ਲੋ ਜੀ, ਪਹਿਲਾ ਮੈਚ ਜਿੱਤ ਚੁੱਕੇ ਆਂ ਅਸੀਂ।
ਆ ਵੀ ਮੈਚ ਜਿੱਤੋ ਤੇ ਸ਼ਾਮ ਨੂੰ।
ਲੋ ਜੀ, ਅੱਜ ਆਪਾਂ ਆਏ ਹੋਏ ਆਂ ਬਿਜਲੀ ਵਾਲਿਆਂ ਕੋਲ, Enel ਵਾਲਿਆਂ ਦੇ, ਇਹਨਾਂ ਦੇ ਨਵੇਂ ਫਾਇਰ ਤੇ ਆਏ ਆਂ, ਉਹ ਚੈੱਕ ਕਰਨ ਆਇਆ। ਹੈਂ? ਕਿੱਥੇ? ਕੋਨੀਲੀਓ। 100 ਮੀਟਰ ਨਹੀਂ ਆਏ ਘਰ ਤੋਂ ਬਾਹਰ ਤੇ ਮੀਂਹ ਸਟਾਰਟ ਹੋ ਗਿਆ। ਇੱਧਰ ਕ੍ਰਿਕਟ ਵਾਲੀ ਟੀਮਾਂ ਪਹੁੰਚ ਗਈਆਂ। ਜਿਹਦੇ ਕੋਲ ਗਰਾਊਂਡ ਦੀ ਚਾਬੀ ਆ, ਹਾਲੇ ਤੱਕ ਬੰਦਾ ਨਹੀਂ ਆਇਆ ਹੈਗਾ। ਹਾਂ, ਪਹਿਲਾਂ ਕਹਿੰਦੇ ਵੀ ਆਇਓ। ਹਾਂ, ਇਹ ਨਹੀਂ ਸੁਧਰ ਸਕਦੇ। ਉਹ ਖੜੀਆਂ ਦੋ ਟੀਮਾਂ ਉੱਧਰ, ਇੱਕ ਟੀਮ ਆਹ ਖੜੀ ਆ, ਦੇਖੋ ਹੁਣ। ਉਹਦੇ ਮਿੰਨਤਾਂ ਮੁੰਨਤਾਂ ਕਰ ਲਓ ਬਾਈ, ਤਾਂ ਆਉਣਾ ਉਹਨੇ। ਆ ਗਏ, ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ। ਹੈਗੀ ਚਾਬੀ? ਸ਼ੁਕਰ ਆ, ਸ਼ੁਕਰ ਆ। ਇਹ ਦੇਖ, ਇਹ ਦਰਖਤ ਥੱਲੇ ਖੜੀ ਲੱਗਦੀ ਆ, ਵਾਹਵਾ ਬਿੱਠਾਂ ਕਰਾਈਆਂ ਹੋਈਆਂ। ਹਾਂ, ਪਹਿਲੀ ਗੱਡੀ ਆਪਣੀ ਓ ਵਾੜੀ ਉਹਨਾਂ ਨੇ।
ਨਵਾਂ ਪਲੇਅਰ।
ਨਵਾਂ ਪਲੇਅਰ ਹਮਜ਼ਾ।
ਹਮਜ਼ਾ।
ਇਹ ਪਾਕਿਸਤਾਨ ਤੋਂ ਚੱਕਿਆ ਸੀ ਮੁੰਡਾ। ਠੀਕ
ਹੈ। ਇਹ ਵਿਚਾਰਾ ਲੱਭਦਾ ਲੱਭਦਾ ਇੱਥੇ ਹੀ ਆ ਗਿਆ, ਪਤਾ ਨਹੀਂ ਬਾਰਡਰ ਕ੍ਰੋਸ ਕਰ ਗਿਆ।
ਆ ਜਾਓ ਵੀ, ਆ ਜਾਓ। ਤੇ ਭਰਾ ਨੇ ਗੱਡੀ ਲਈ ਨੇ ਅੱਜ, ਪਾਰਟੀ ਸ਼ਾਮ ਦੀ ਇਹਦੇ ਕਿੰਨੀ ਆ। ਮੁੱਕਰਨਾ ਨਹੀਂ ਹੁਣ ਨਾ। ਘੈਂਟ ਆ ਯਾਰ ਗੱਡੀ, ਸੋਹਣੀ ਆ, ਵਿੱਚੋਂ ਵੀ ਘੈਂਟ ਆ, ਵਧੀਆ। ਅੱਛਾ, ਮੈਨੂਅਲ ਆ। ਕਿਆ ਮੈਂ ਕਾਪੋ? ਪੀਜੋ, ਪੀਜੋ ਟਾ, ਪੀਜੋ ਟਾ। ਅੱਛਾ, 209 8 ਆ ਇਹ। ਕਿੱਦਾਂ ਜੀ? ਲੋ ਵੀ, ਲਾਈਵ ਵੀ ਕਹਿੰਦੇ ਪੂਰੇ ਤਕੜੇ ਕੈਮਰੇ ਨਾਲ ਹੋਣਾ ਅੱਜ ਇਸ ਟੂਰਨਾਮੈਂਟ ਦਾ। ਤੇ ਸਾਡੇ ਵੀਰ ਕਰਦੇ ਆ ਲਾਈਵ। ਜੇ ਕਿਸੇ ਨੇ ਲਾਈਵ ਕਰਾਉਣਾ ਹੋਇਆ ਤਾਂ ਜ਼ਰੂਰ ਸੇਵਾ ਦਾ ਮੌਕਾ ਦਿਓ। ਵਧੀਆ ਵੀਰੇ, ਠੀਕ ਠਾਕ ਹੈ। ਹੋਰ ਕਿਹੜਾ ਚੈਨਲ ਹੈ ਜੀ ਆਪਣਾ?
ਚਾਹਲ live TV Italy.
Chahal live TV, Chahal live TV Italy. ਪੂਰਾ ਤਕੜਾ ਪ੍ਰੋਜੈਕਟ ਆ ਬਾਈ ਕੋਲ। ਤੇ ਇੱਧਰ ਕੈਮਰਾ ਬਾਈ ਦਾ। ਘੱਟੋ ਘੱਟ 2000-2500 ਦਾ ਸਮਾਨ ਸਮਾਨ ਆ ਇਹ। ਹਾਂ, ਸਹੀ ਆ। ਉੱਥੇ ਲਾਉਂਗੇ ਪੂਰੇ ਹੋਣਾ, ਕਿਉਂਕਿ ਇੱਥੇ ਬੜਾ ਪਿੱਛੇ ਜਿਹਾ ਹੋ ਜਾਂਦਾ। ਓ ਗੁਰੀ, ਆਹੋ ਜਾ ਲੈ ਪ੍ਰੋਜੈਕਟ ਲਾਈਵ ਵਾਲਾ। ਅੱਧਾ ਘੰਟਾ ਬੰਨ੍ਹਣ ਨੂੰ ਲੱਗ ਜਾਂਦਾ ਇਹਨੂੰ। ਔਰ ਇੱਕ ਮਹਾ ਤਾਂ ਉਧਰਲਾ ਤਾਮਝਾਮ ਲੈ, 6000 ਯੂਰੋ ਲਾਇਆ ਅਗਲੇ ਨੇ।
ਅਗਲੇ ਨੇ 6 ਲਾਇਆ ਤੇ ਕਲਿੱਪਾਂ ਮੇਰੇ ਕੋਲ ਫੋਨ ਦੀਆਂ ਕੱਟ ਕੱਟ।
ਅੱਧਾ ਘੰਟਾ ਬੰਨ੍ਹਣ ਨੂੰ ਲੱਗ ਜਾਂਦਾ ਇਹਨੂੰ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵੇਂ ਬਲੌਗ 'ਚ ਤੁਹਾਡਾ welcome. ਅੱਜ ਆਪਾਂ ਆਏ ਹੋਏ ਟੂਰਨਾਮੈਂਟ ਖੇਲਣ ਲਾਲੀਓ ਦੇ ਵਿੱਚ। ਆਪਣੀ ਆ ਚੁੱਕੀ ਆ ਫੀਲਡਿੰਗ। ਬੰਦੇ ਰੌਲਾ ਪਾ ਰਹੇ ਆ, ਕਹਿੰਦੇ ਜਾਂ ਬਲੌਗ ਬਣਾ ਲੈ ਜਾਂ ਖੇਡ ਲੈ। ਹੁਣ ਖੇਡੀਏ ਪਹਿਲਾਂ। ਆ ਗਏ ਜੀ, ਆ ਗਏ, ਆ ਗਏ। ਚਲੋ, ਚਲੋ। ਲੋ ਜੀ, ਪਹਿਲਾ ਮੈਚ ਜਿੱਤ ਚੁੱਕੇ ਆਂ ਅਸੀਂ।
ਆ ਵੀ ਮੈਚ ਜਿੱਤੋ ਤੇ ਸ਼ਾਮ ਨੂੰ।
ਲੋ ਜੀ, ਹਾਂ, ਪਾਰਟੀ ਕਿਹਦੇ ਵੱਲੋਂ ਆ?
ਪਾਰਟੀ ਉਹਨਾਂ ਤੋਂ, ਵਿਸ਼ੂ ਤੇ
ਕੁਲਵੀਰ। ਹਾਂ, ਠੀਕ ਹੈ, ਠੀਕ ਹੈ। ਲੋ ਜੀ, ਪਹਿਲਾ ਮੈਚ ਜਿੱਤ ਚੁੱਕੇ ਆਂ, ਦੂਜੇ ਮੈਚ ਦੀ ਤਿਆਰੀ ਹੈ। ਇਹ ਮੈਚ ਹਾਰ ਕੇ ਸਾਡੀ ਟੀਮ ਐਦਾਂ ਬੈਠਦੀ ਹੁੰਦੀ ਹੈ। ਹੁਣ IPL ਦਾ ਮੈਚ ਦੇਖ ਰਹੇ ਹਾਂ ਪੰਜਾਬ ਵਾਲਾ, ਇੱਕ ਜਿੱਤ ਗਏ, ਇੱਕ ਹਾਰ ਗਏ। ਹਾਂਜੀ, ਆਊਟ ਹੋਇਆ? ਵਾਈਡ ਬਾਲ ਆ, ਵਾਈਡ, ਵਾਈਡ। ਇੱਕ ਤਾਂ ਰੌਲਾ ਬਹੁਤ ਪੈਂਦਾ ਯਾਰ, ਹਰੇਕ ਬਾਲ ਤੇ ਰੌਲਾ ਪੈਂਦਾ ਇੱਥੇ। ਜੇ ਕਿਸੇ ਨੇ ਰੌਲਾ ਗੂਲਾ ਦੇਖਣਾ ਤਾਂ ਉਰੇ ਆ ਜਾਵੇ। ਆ ਸਾਡੇ ਅੰਪਾਇਰ ਸਾਹਿਬ ਇੱਧਰ। ਲੋ ਜੀ, ਇੱਧਰ ਚੱਲ ਰਿਹਾ ਲਾਈਵ ਪੂਰਾ।
ਯੈਸ। ਬੋਲਰ ਕੌਣ ਆ?
ਇਹ ਸਕੋਰਿੰਗ ਵੀ ਆਉਂਦੀ ਹੈ ਇਹ 'ਚ?
ਹਾਂਜੀ, ਆਹ ਚੈੱਕ ਕਰੋ।
ਇੱਧਰ ਬੋਲ ਲਿਖੂੰ, ਉੱਧਰ ਆਊਗਾ, ਹੈਂ?
ਹਾਂਜੀ, ਆਹ ਹੁਣ ਆ ਜਾਣਾ। ਆਪਣੇ ਕਰਤਾ ਡਿਫਾਲਟ।
ਵੇਖਿਓ ਆਪਣੇ ਨਾਲ।
ਇੱਥੇ ਹੁਣ ਆ ਹੋ ਗਿਆ। ਯੈਸ।
ਵਧੀਆ ਸਿਸਟਮ ਹੈ ਯਾਰ।
ਹਾਂਜੀ।
ਓ ਬੱਲੇ ਬੱਲੇ, ਮੀਂਹ ਆ ਗਿਆ। ਪਾਪਾ ਘਰੇ ਆਏ, ਮੀਂਹ ਆ ਗਿਆ ਨਾਲੇ। ਓਹੋ, ਮੀਂਹ ਦਾ ਕਿੰਨੇ, 10 ਦਿਨ, 5-6 ਦਿਨ ਦੱਸਿਆ ਹੋਇਆ ਮੂਹਰਾ ਮੀਂਹ ਗੱਡ ਕੇ। ਕੁਕੂ। ਹੈਂ? ਸਹੀ ਗੱਲ ਹੈ। ਕਿਵੇਂ ਰਹੀ? ਠੀਕ ਹੈ ਅੱਜ ਰਸਮ ਕਿਵੇਂ ਰਹੀ ਮਖਾਂ? ਖੜਾਈ ਨਹੀਂ? ਕੱਲ੍ਹ ਕਰੀ ਤੀ? ਕਿੱਥੇ ਕਰੀ ਤੀ ਕੱਲ੍ਹ, ਦੱਸ ਮੈਨੂੰ। ਕੱਲ੍ਹ ਕਿੱਥੇ ਕਰੀ ਤੀ ਬੌਮੀ ਤਾਂ? ਕਿੱਥੇ ਕਰੀ ਤੀ? ਨਗਰ ਕੀਰਤਨ ਤੇ। ਕੱਲ੍ਹ ਸਾਰਾ ਖਾਧਾ ਪੀਤਾ ਕੱਢਤਾ। ਉਹ ਵੀ ਜਦੋਂ ਬੰਦਾ ਬਾਹਰ ਘੁੰਮ ਫਿਰ ਕੇ ਖੇਲ ਕੇ ਆਉਂਦਾ ਨਾ, ਬਣੀ ਬਣਾਈ ਰੋਟੀ ਮਿਲ ਜਾਵੇ ਨਾ, ਉਹਦੇ ਵਰਗੀ ਰੀਸ ਨਹੀਂ ਹੈਗੀ। ਹੈਲੋ ਬਾਈ ਜੀ, ਆ ਜਾਓ। Vieni, vieni, vieni. ਰੋਟੀ ਖਾਈਏ, ਚਲੋ। ਮੀਂਹ ਪੈਂਦਾ, ਆ ਜਾਓ, ਰੋਟੀ ਖਾਈਏ ਤਾਂ ਮੈਂ ਛੇਤੀ ਕਰੋ। ਛੇਤੀ, subito। 1, 2, 3, 4, 5, 6, 7, 8, 9, 10. ਛੇਤੀ ਕਰੋ, ਛੇਤੀ ਕਰੋ। ਚਲੋ ਬਾਈ, ਦਾਣੇ ਦਾਣੇ ਤੇ ਲਿਖਿਆ ਕਹਿੰਦੇ ਖਾਣੇ ਵਾਲੇ ਦਾ ਨਾਂ। ਅਸੀਂ ਪਹਿਲਾਂ ਬਾਹਰ ਬੈਠੇ ਸੀ, ਉੱਥੇ ਪੀਜ਼ੇ ਮੰਗਾਉਣ ਲੱਗੇ ਸੀ, ਫਿਰ ਬੰਦੇ ਨੂੰ ਫੋਨ ਆ ਗਿਆ, ਉਹ ਘਰੇ ਚਲੇ ਗਿਆ। ਤੇ ਆਪਣਾ ਨਾਂ ਲਿਖਿਆ ਹੋਇਆ ਸੀ ਇਹ ਦਾਲ ਦੇ ਉੱਤੇ, ਇਹ ਮੋਸਰੇਲੇ ਦੇ ਉੱਤੇ।
ਲੋ ਜੀ, ਮੀਂਹ ਪੈ ਕੇ ਹਟਿਆ, ਬੜਾ ਹੀ ਸ਼ਾਨਦਾਰ ਮੌਸਮ ਹੋ ਗਿਆ, ਠੰਡਾ ਠੰਡਾ ਪੂਰਾ ਐਨ, ਤੇ ਚਿੜੀਆਂ ਬੋਲ ਰਹੀਆਂ ਤੇ ਮਿੱਟੀ ਦੀ ਖੁਸ਼ਬੂ ਆ ਰਹੀ ਹੈ ਧਰਤੀ 'ਚੋਂ, ਜਿਹੜੀ ਕਹਿੰਦੇ ਨੇ ਭੜਦੈ ਜਿਹੀ ਛੁੱਟਦੀ ਆ, ਉਹ ਕੰਮ ਹੋਇਆ ਵਾ। ਇੱਕ ਨੰਬਰ ਗੱਲਬਾਤ ਹੋਈ ਪਈ ਆ। ਮੀਂਹ ਆਊਗਾ ਹਜੇ ਵੀ ਸ਼ਾਮ ਨੂੰ, ਰਾਤ ਨੂੰ, ਸੌਰੀ। ਅੱਜ ਆਪਾਂ ਆਏ ਹੋਏ ਹਾਂ ਬਿਜਲੀ ਵਾਲਿਆਂ ਕੋਲ, Enel ਵਾਲਿਆਂ ਦੇ, ਇਹਨਾਂ ਦੇ ਨਵੇਂ ਆਫਰ ਤੇ ਆਏ ਆ, ਉਹ ਚੈੱਕ ਕਰਨ ਆਇਆ ਮੈਂ, ਕਿਉਂਕਿ ਬਿੱਲ ਵਾਹਵਾ ਆਉਣ ਲੱਗ ਗਏ ਹੁਣ। ਦੋ ਤਿੰਨ ਬਿੱਲ ਆਏ ਆ, ਵਾਹਵਾ ਉੱਚੇ ਆਏ, ਵੱਡੇ ਆਏ ਆ। ਤੇ ਹੁਣ ਦੇਖਦੇ ਹਾਂ ਜੇ ਤਲੀਫਾ ਕਰਦੇ ਹੋਏ ਕੋਈ ਵਧੀਆ ਜਿਹਾ, ਫਿਰ ਮੈਂ ਤੁਹਾਨੂੰ ਦੱਸਦਾ। ਲੋ ਜੀ, ਆਪਾਂ ਨੇ ਤਲੀਫਾ ਚੇਂਜ ਕਰਾਤਾ। ਜਿਹੜਾ ਬਿਜਲੀ ਵਾਲਾ ਹੋਇਆ, ਉਹ ਹੈਗਾ ਆਪਣਾ 0.15 ਕਿਲੋਵਾਟ, ਇੱਕ ਯੂਨਿਟ 15 ਸੈਂਟ ਦੀ ਹੋਈ ਆ ਆਪਣੀ। ਪਹਿਲਾਂ ਜਿਹੜੀ ਮੈਂ ਭਰਦਾ ਸੀ, ਉਹ ਸੀ 28 ਸੈਂਟ, ਹੁਣ ਹੋਈ ਆ 15 ਦੀ। ਤੇ ਗੈਸ ਦੀ ਹੋਈ ਆ, ਪਹਿਲਾਂ ਭਰਦਾ ਸੀ 90 ਤੇ ਹੁਣ ਹੋਈ ਆ 45, ਅੱਧੋ ਅੱਧ ਦਾ ਫਰਕ ਪੈ ਗਿਆ। ਤੇ ਮੈਨੂੰ ਮੇਲ ਆਈ ਸੀ, ਮੈਨੂੰ ਮੇਲ ਤੋਂ ਪਤਾ ਲੱਗਿਆ ਵੀ ਇਹਨਾਂ ਦੇ ਆਫਰ ਤੇ ਚੱਲਦੇ ਆ। ਤੇ ਇਹਨਾਂ ਦੇ ਜਿਹੜੇ ਆਫਰ ਤੇ Enel ਵਾਲਿਆਂ ਦੇ, ਇਹ 14 ਮਈ ਤੱਕ ਆ ਸਿਰਫ। ਜੇ ਕਿਸੇ ਮੇਰੇ ਵੀਰ ਨੂੰ ਬਿੱਲ ਜ਼ਿਆਦਾ ਆਉਣੇ ਆ ਤੇ ਉਹ ਚੇਂਜ ਕਰਾ ਸਕਦਾ ਆਪਣੇ, ਆਹ ਤਲੀਫੇ ਚੇਂਜ ਕਰਾ ਲਿਓ ਆਪਣੇ। ਕਿ ਮੈਨੂੰ ਵੀ ਹੁਣ ਮੇਲ ਆਈ ਦੀ ਪਤਾ ਲੱਗਿਆ, ਨਹੀਂ ਮੈਂ ਵੀ ਇਦਾਂ ਹੀ ਭਰੀ ਜਾਂਦਾ ਸੀ। ਇਹ 4-5 ਮਹੀਨੇ ਹੋ ਗਏ ਇਦਾਂ ਹੀ, ਕਦੇ 400 ਆ ਗਿਆ, ਕਦੇ 500 ਆ ਗਿਆ। ਹੁਣ ਦੇਖਦੇ ਹਾਂ, ਹੁਣ ਯਾਨੀ ਕਿ ਇਹ 15 ਮਈ ਤੋਂ ਪਹਿਲਾਂ ਪਹਿਲਾਂ ਕਰਾਉਣਾ ਪੈਣਾ ਆਪਾਂ ਨੂੰ, 15 ਮਈ ਤੱਕ ਆ ਆਫਰ ਤਾਂ ਇਹ। ਤੇ ਹੁਣ ਚੱਲਦੇ ਆਪਾਂ ਘਰ ਨੂੰ। ਇਹ ਕੰਮ ਬਹੁਤ ਜ਼ਰੂਰੀ ਸੀ ਮੇਰਾ ਯਾਰ, ਇਹ ਕੰਮ ਹੋ ਗਿਆ ਆਪਣਾ। Enel ਵਾਲਿਆਂ ਦੀ ਇੱਕ ਮੌਜ ਹੁੰਦੀ ਇਹਨਾਂ ਦੀ, ਜਿਹੜਾ ਤਲੀਫਾ ਕਰਤਾ ਫਿਰ ਉਹੀ ਰਹਿੰਦਾ ਇਹ। ਬਾਕੀ ਜਿਹੜੇ ਹੋਰ ਕੰਪਨੀਆਂ ਉਹ ਚੇਂਜ ਚੂੰਜ ਕਰੀ ਜਾਂਦੀਆਂ ਆਪਣੇ ਆਟੋਮੈਟਿਕ। ਮੇਰਾ ਪਹਿਲਾਂ ਜਿਹੜਾ ਤਲੀਫਾ ਸੀ ਉਹ ਖਤਮ ਹੋ ਗਿਆ ਸੀ ਤੇ ਮੈਨੂੰ ਪਤਾ ਹੀ ਨਹੀਂ ਸੀ, ਮੇਲ ਆਈ, ਮੇਲ ਮੈਂ ਦੇਖੀ ਨਹੀਂ। ਇੱਕ ਦਿਨ ਬੈਠੇ ਬੈਠੇ ਨੂੰ ਉਦਾਂ ਹੀ ਫੋਲ ਲਿਆ ਮੈਂ। ਚਲੋ ਆਹ ਵੀ ਫਾਇਦਾ ਹੋ ਗਿਆ ਆਪਣਾ। ਲੋ, ਐਂਬੂਲੈਂਸ ਆ ਗਈ। ਮਹਾਰਾਜ ਸੱਚਾ ਪਾਤਸ਼ਾਹ। ਆਹ ਮੈਨੂੰ ਉਹਨੇ ਲਿਖ ਕੇ ਵੀ ਦਿੱਤਾ, ਕਹਿੰਦੀ ਗੈਸ ਹੋਈ ਹੈ ਤੇਰੀ 0.45 ਤੇ ਜਿਹੜੇ ਬਿਜਲੀ ਆ ਉਹ ਹੋਈ ਹੈ 0.15। ਇਹ ਇੱਕ ਸਾਲ ਲਈ ਇਹ ਫੀਸੋ ਆ ਹੁਣ, ਇੱਕ ਸਾਲ ਇਹੀ ਰਹਿਣਾ ਤਲੀਫਾ ਆਪਣਾ। ਤੇ ਇੱਕ ਸਾਲ ਬਾਅਦ ਆਪਾਂ ਨੂੰ ਫੇਰ ਆਉਣਾ ਪੈਣਾ ਅਗਲੇ ਪ੍ਰੀਮੇਵੇਰੇ ਤੱਕ, ਫੇਰ ਚੇਂਜ ਕਰਾਉਣਾ ਪੈਣਾ ਆਪਾਂ ਨੂੰ। ਆਪਾਂ ਆ ਗਏ ਹੁਣ ਗੱਡੀ ਕੋਲ, ਹੁਣ ਗੱਡੀ ਚੱਕੀਏ। ਤੇ ਕੱਲ੍ਹ ਰਾਤ ਦਾ ਮੀਂਹ ਪੈ ਰਿਹਾ ਇੱਥੇ, ਤੁਸੀਂ ਦੇਖ ਵੀ ਰਹੇ ਸਕਰੀਨ ਦੇ ਉੱਤੇ। ਤੇ ਹੁਣ ਚੱਲਦੇ ਆ ਘਰ ਨੂੰ। ਮੈਂ ਕੰਮ ਛੱਡ ਕੇ ਸਿੱਧਾ ਇੱਧਰ ਨੂੰ ਹੀ ਆ ਗਿਆ ਸੀ ਪਹਿਲਾਂ। ਲੋ ਜੀ, ਘਰੇ ਪਹੁੰਚ ਗਏ ਆਪਾਂ। ਮਿੰਟੋ ਮਿੰਟ ਜੂਸ ਪੀਏ ਘੁੱਟ ਯਾਰ।
ਇਹ ਹੈ ਕੋਕੋਨਟ ਦਾ ਜੂਸ, ਇਹ ਵਾਲਾ। ਹੈਂ? ਕਿੱਥੇ?
ਉੱਥੇ।
ਕੋਨੀਲੀਓ?
ਹਾਂਜੀ, ਉੱਥੇ ਚਿੜੀਆ ਬੈਠੀ ਹੈ।
ਉਹ ਬੱਲੇ, ਉਹ ਬੈਠਾ ਬੈਠਾ ਸੱਚੀ ਉਹ ਘਾਹ ਖਾ ਰਿਹਾ ਹੈ ਨਾ।
ਉਧਰ ਵੀ ਹੈ।
ਹਾਂ ਪੁੱਤ, ਹਾਂ ਪੁੱਤ।
ਤਾਂ ਮੈਂ ਮੂਹਰੇ ਬਿਜਲੀ ਦੇਖੀ।
ਬਿਜਲੀ ਦੇਖੀ ਤੀ? ਅੱਛਾ ਜੀ, ਮੌਸਮ ਬਹੁਤ ਖਰਾਬ ਹੋਇਆ ਹੋਇਆ, ਬੱਦਲਬਾਈ ਹੈ ਚਾਰੇ ਪਾਸੇ।
ਪਾਪਾ।
ਹਾਂ ਪੁੱਤ।
ਇੱਧਰ ਇੱਧਰ ਕਰਿਆ ਤਾਂ।
ਹੈਂ? ਉਹ ਕਰਦੇ ਹੀ ਹੁੰਦੇ ਪੁੱਤ ਉਹ। ਚਲ ਆ ਜਾਓ ਅੰਦਰ ਹੁਣ, ਮੀਂਹ ਪੈਣ ਲੱਗ ਗਿਆ, ਆ ਜਾਓ। ਕੱਦਾ ਖੜਾ ਸੀ ਬੱਦਲ ਪੈਣ ਨੂੰ, ਕੱਦਾ ਹੀ। ਫਾਈਨਲੀ ਹੁਣ ਮੀਂਹ ਪੈਣ ਲੱਗਿਆ। ਮੀਂਹ ਆਇਆ ਵੀ ਬਹੁਤ ਸਪੀਡਾਂ ਨਾਲ ਆ। ਲੋ ਜੀ, ਬਾਹਰ ਪੈ ਰਿਹਾ ਮੀਂਹ ਤੇ ਇੱਧਰ ਚੱਲ ਰਹੇ ਆ ਪਤਾਤੇ ਫਰਾਈ ਹੋ ਰਹੇ ਆ ਤੇ ਇੱਧਰ ਚੱਲ ਰਹੀ ਹੈ ਏਅਰ ਫਰਾਈ ਤੇ ਵਿੱਚ ਲਾਇਆ ਵਾ ਆਪਾਂ ਨੇ ਪੋਲੋ, ਕਿਉਂਕਿ ਅੱਜ ਮੌਸਮ ਵੀ ਵਧੀਆ ਖਾਣੇ ਪੀਣੇ ਜਿਹੇ ਵਾਲਾ। ਮੈਂ ਕਿਉਂ ਨਾ ਪੋਲੋ ਬਣਾਇਆ ਜਾਵੇ ਫਿਰ ਅੱਜ। ਤੇ ਮੌਸਮ ਪੂਰਾ ਸ਼ਾਨਦਾਰ, ਠੰਡ ਹੋ ਗਈ ਇੱਕ ਤਰ੍ਹਾਂ ਦੀ ਪੂਰੀ ਐਨ। ਸ਼ਾਮ ਦੇ ਬਾਈ ਤਕਰੀਬਨ 6:30 ਹੋ ਗਏ ਆ ਤੇ ਹੁਣ ਮਾੜਾ ਜਿਹਾ ਮੀਂਹ ਰੁਕਿਆ। ਪਹਿਲਾਂ ਲਗਾਤਾਰ 2 ਘੰਟੇ ਲਗਾਤਾਰ ਮੀਂਹ ਪਿਆ ਤੇ ਮੌਸਮ ਐਦਾਂ ਦਾ ਕਰ ਗਿਆ ਮੀਂਹ, ਠੰਡਾ ਠਾਰ ਐਨ। ਬਰੀਕ ਬਰੀਕ ਜਿਹੇ ਗੋਲੇ ਜਿਹੇ ਪਹਿਲੇ, ਗੜੇ ਕਹਿੰਦੇ ਨੇ ਕਈ ਏਰੀਆ 'ਚ, ਸਾਡੇ ਏਰੀਆ 'ਚ ਗੋਲੇ ਕਹਿੰਦੇ, ਗੋਲੇ ਪੈ ਗਏ। ਖੜ ਜਾ ਹੁਣ, ਭੱਜ ਕਾਹਤੇ ਆ? ਆ ਦੇਖ, ਇੰਨੀ ਬੇਇਤਬਾਰੀ ਹੈ ਨਾ, ਰਿਮੋਟ ਵੀ ਨਾਲ ਲੈ ਕੇ ਆਉਂਦਾ ਚੱਕ ਕੇ ਵੀ ਕੋਈ ਚੱਕ ਨਾ ਲਵੇ। ਹਾਂਜੀ। ਮੈਂ ਰੱਖ ਦੇਣਾ, ਮੈਂ ਰੱਖ ਦੇਣਾ ਪ੍ਰਧਾਨ, ਮੈਂ ਰੱਖ ਦੇਣਾ।
ਮੈਨੂੰ ਵੀ ਲੈ ਕੇ ਆਇਓ।
ਕਿਆ? ਤੈਂ ਵੀ ਜੂਸ ਪੀਣਾ? ਥੋੜੇ ਖਾਈਂ। ਸਾਈਕਲ ਵੀ ਲੈ ਜੀਂ, ਪਰ ਫੈਲਪਾ ਪਾ ਲਈਂ ਨਾਲ, ਠੰਡ ਹੋ ਗਈ ਬਾਹਰ ਹੁਣ। ਚਲੋ ਉੱਠੋ ਓਏ। ਲੋ ਜੀ, ਮੀਂਹ ਹਟ ਗਿਆ, ਹੁਣ ਨਿਕਲੇ ਬਾਹਰ, ਰੋਟੀ ਪਾਣੀ ਖਾ ਕੇ ਸੈਰ ਕਰਨ ਚੱਲੇ ਆ। ਤੇ ਫੌਜਾਂ ਆਪਣੀ ਸਾਰੀਆਂ ਰੈਡੀ ਹੋ ਗਈਆਂ, ਬੂਟ ਸ਼ੂਟ ਪਾ ਲਏ ਇਹਨਾਂ ਨੇ। ਅੱਜ ਰੱਬ ਨੇ ਇੰਨੀ ਕੁ ਜ਼ਿਆਦਾ ਠੰਡ ਕਰਤੀ ਵੀ ਸਾਨੂੰ ਦੀਵਾਰ ਤੇ ਫੈਲਪੇ ਕੱਢਣੇ ਪਏ ਆ।
ਜਦ ਮੈਂ ਸੈਰ ਕਰਨ ਸੀ, ਤੁਸੀਂ ਮੈਨੂੰ ਪਾਰਕ ਲੈ ਕੇ ਜਾਓ ਇੱਥੇ।
ਪਾਰਕ ਲੈ ਕੇ ਆਇਆ ਤੈਨੂੰ ਮੈਂ? ਅੱਛਾ, ਹਾਂਜੀ। ਉਹ ਵਲੌਗ 'ਚ ਪੁੱਤ ਮੀਂਹ ਤਾਂ ਪਾਉਂਦਾ, ਮੀਂਹ ਆ ਗਿਆ ਬਾਈ। ਅਸੀਂ ਹਜੇ 100 ਮੀਟਰ ਨਹੀਂ ਆਏ ਘਰ ਤੋਂ ਬਾਹਰ ਤੇ ਮੀਂਹ ਸਟਾਰਟ ਹੋ ਗਿਆ। ਹਾਂ ਪੁੱਤ।
ਚਿੜੀਆਂ ਮੇਰੇ ਸਿਰ ਤੇ ਕਾਹਤੋਂ ਨਹੀਂ ਬੈਠਦੀਆਂ?
ਚਿੜੀਆਂ?
ਹਾਂਜੀ, ਸਿਰ ਤੇ।
ਚਿੜੀਆਂ ਤੇਰੇ ਸਿਰ ਤੇ ਕਾਹਤੇ ਬੈਠਣਗੀਆਂ, ਦੱਸ ਤੂੰ? ਮੀਂਹ ਆ ਗਿਆ, ਮੀਂਹ ਆ ਗਿਆ, ਮੀਂਹ।
ਅੱਜ ਤਾਂ ਬਈ ਕਲੋਲੇ ਹੋ ਗਈ। ਜਿਵੇਂ ਹੀ ਘਰ ਤੋਂ ਬਾਹਰ ਨਿਕਲੇ, ਜਦੇ ਮੀਂਹ ਸਟਾਰਟ ਹੋ ਗਿਆ। ਮੀਂਹ ਵਾਹਵਾ ਤੇਜ਼ ਹੋ ਗਿਆ, ਹੁਣ ਜਾਣਾ ਪੈਣਾ ਘਰੇ ਵਾਪਸ। ਅਸੀਂ ਤਾਂ ਪਹਿਲਾਂ ਦੇਣਾ ਸੀ ਉੱਪਰ ਵਾਲੇ ਦੀ ਚੱਕਰ ਪੂਰਾ ਐਨ, ਪਰ ਹੁਣ ਬੱਚਿਆਂ ਨਾਲ ਤੇ ਮੀਂਹ ਵੀ ਕਹਿੰਦਾ ਨਹੀਂ। ਉਹ ਲੰਘ ਜਾਣਾ। ਬੱਲੇ, ਰਸਮਦੀਪ ਅੱਜ ਕੂੜਾ ਰੱਖਣ ਆਈ ਬਾਹਰ। ਅੱਛਾ ਜੀ, ਹਾਂ ਬਈ ਏਦਾਂ ਰੱਖਦੇ ਨੇ ਕੂੜਾ ਅਸੀਂ ਬਾਹਰ। ਸਵੇਰੇ 5:30 ਵਜੇ ਨੂੰ ਗੱਡੀ ਆ ਜਾਂਦੀ, ਚੱਕ ਲੈਂਦੀ ਸਾਰਾ ਸਮਾਨ। ਉਹ ਪਾ ਉੱਪਰ ਲੈ ਕੇ ਜਾਣੀ ਪੁੱਤ, ਬਾਲਟੀ ਆਪਣੀ ਆ, ਬਾਲਟੀ ਥੋੜ੍ਹਾ ਭੇਜਣੀ ਹੁਣ। ਕਰੋ, ਕਰੋ, ਅੱਜ ਦੇ ਦੋ, ਕਾਹਦੇ ਰੋਈ ਜਾਂਦੇ ਆ? ਆਹ ਚੀਜ਼ ਬਾਈ ਦਿਹਾੜੀ 'ਚ ਘੱਟੋ ਘੱਟ ਨਹੀਂ ਤਾਂ ਪੰਜ ਛੇ ਵਾਰ ਹੁੰਦੀ ਸਾਡੇ ਨਾਲ। ਬਸ ਕਰ, ਬਸ ਕਰ, ਹੋ ਗਿਆ। ਰੋ ਲੋ, ਰੋ ਲੋ, ਕੋਈ ਨਹੀਂ। ਪੁੱਤ ਪਹਿਲਾਂ ਤੈਂ ਦੇਖਣਾ, ਹੁਣ ਦੇਖਣ ਦੇ। ਲੋ ਜੀ, ਸੈਰ ਸਪਾਟਾ ਕਰਕੇ ਘਰੇ ਆ ਗਏ ਅਸੀਂ। ਘਰੇ ਆ ਕੇ ਲੜਾਈ ਵੀ ਹੋ ਰਹੀ ਸਾਡੀ, ਬੱਚੇ ਲੜ ਵੀ ਲਏ ਰਿਮੋਟ ਪਿੱਛੇ। ਤੇ ਉਹ ਬੈਠਾ ਉਧਰ ਜੋਬਨ ਸਿੰਘ। ਜੋਬਨ, ਬਾਏ ਬਾਏ ਕਰ ਦੇ। ਬਾਏ। ਲੋ ਜੀ, ਅੱਜ ਦਾ ਵਲੌਗ ਇੰਨਾ ਕੁ ਸੀ। ਉਮੀਦ ਕਰਦੇ ਤੁਹਾਨੂੰ ਵਧੀਆ ਲੱਗਿਆ ਹੋਊਗਾ ਤੇ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜਰੂਰ ਕਰਿਓ ਤੇ ਮਿਲਦੇ ਆ ਤੁਹਾਨੂੰ ਕੱਲ ਦੇ ਵਲੌਗ ਦੇ ਵਿੱਚ। ਹਾਂ, ਘੰਟੀ ਵਾਲਾ ਬਟਨ ਵੀ ਦੱਬ ਲਿਓ ਜੀ।
ਦਰਿੰਗ ਦਲਾਨ।